ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਸੜਕ ਹਾਦਸੇ ਦੇ ਵਿੱਚ ਤਿੰਨ ਜਾਣਿਆਂ ਦੀ ਮੌਤ ਹੋ ਗਈ ਹੈ ਅਜਨਾਲਾ ਰੋਡ ਬਾਈਪਾਸ ਉੱਤੇ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਜੁਥੇ 18 ਟਾਇਰਾਂ ਵਾਲੇ ਟਰਾਲੇ ਨੇ ਮੋਟਰਸਾਈਕਲ ਸਵਾਰਾਂ ਨੂੰ ਕੁਚਲ ਦਿੱਤਾ ਹਾਦਸਾ ਇੰਨਾ ਖੌਫਨਾਕ ਸੀ ਕਿ ਮਾਂ ਪੁੱਤਰ ਸਮੇਤ ਉਹਨਾਂ ਦੇ ਦੋਸਤ ਹੀ ਥਾਂ ਤੇ ਹੀ ਮੌਤ ਹੋ ਗਈ ਦੱਸਿਆ ਜਾ ਰਿਹਾ ਹੈ ਕਿ ਟਰਾਲਾ ਮਾਲਾਵੱਲੂ ਅਜਨਾਲਾ ਦੀ ਦਿਸ਼ਾ ਵਿੱਚ ਜਾ ਰਿਹਾ ਸੀ ਇਸ ਉੱਤੇ ਭਾਰੀ ਗੱਡ ਰੱਦੇ ਹੋਏ ਸਨ ਮੋਟਰਸਾਈਕਲ ਸਵਾਰ ਟਰਾਲੇ ਦੇ ਪਿੱਛੇ ਪਿੱਛੇ ਆ ਰਹੇ ਸਨ ਕਿ ਅਚਾਨਕ ਟਰਾਲੇ ਨੇ ਬੈਕ ਮਾਰ ਦਿੱਤੀ ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਸਵਾਰ ਟਰਾਲੇ ਦੇ ਹੇਠਾਂ ਆ ਗਏ ਅਤੇ ਟਾਇਰਾ ਹੇਠਾਂ ਕੁਚਲੇ ਜਾਣ ਕਾਰਨ ਮੌਕੇ ਤੇ ਹੀ ਤਿੰਨਾਂ ਦੀ ਮੌਤ ਹੋ ਗਈ ਫਿਲਹਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੌਕੇ ਦੀਆਂ ਜਿੱਥੇ ਇਹ ਭਿਆਨਕ ਹਾਦਸਾ ਵਾਪਰਿਆ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਉਤੇ ਤਿੰਨ ਲੋਕ ਸਵਾਰ ਸਨ ਜਿਨ੍ਹਾਂ ਵਿੱਚ ਇੱਕ ਮਹਿਲਾ ਵੀ ਸ਼ਾਮਲ ਸੀ ਜਿਨ੍ਹਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ ਪੁਲਿਸ ਵੱਲੋਂ ਡਰਾਈਵਰ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਔਰ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਹਾਦਸਾ ਵਾਪਰਿਆ ਕਿਵੇਂ ਕਿ ਚਸ਼ਮਦੀਦ ਦੇ ਮੁਤਾ ਟਰਾਲਾ ਪੁੱਲ ਚੱਲ ਰਿਹਾ ਸੀ ਪਰ ਇਸ ਦੌਰਾਨ ਟਰਾਲੇ ਤੇ ਕੰਟਰੋਲ ਨਹੀਂ ਰਿਹਾ ਜਾਂ ਫਿਰ ਡਰਾਈਵਰ ਨੇ ਡਰਿੰਕ ਕੀਤੀ ਸੀ ਫਿਲਹਾਲ ਇਸ ਮਾਮਲੇ ਦੀ ਜਾਂਚ ਹੋ ਰਹੀ ਹੈ ਔਰ ਟਰਾਲਾ ਜੜਾਏ ਉਹ ਬੈਕ ਕਰ ਦਿੰਦਾ ਹੈ ਔਰ ਇਸ ਕਰਕੇ ਪਿੱਛੇ ਮੋਟਰਸਾਈਕਲ ਸਵਾਰਾਂ ਨੂੰ ਕੁਚਲ ਦਿੰਦਾ ਹੈ ਫਿਲਹਾਲ ਲਗਾਤਾਰ ਇਸ ਮਾਮਲੇ ਦੀ ਜਾਂਚ ਹੋ ਰਹੀ ਹੈ ਔਰ ਇਸ ਮਾਮਲੇ ਦੇ ਵਿੱਚ ਕੀ ਕੁਝ ਆਖਿਆ ਜਾ ਰਿਹਾ ਹੈ ਆ ਉਸ ਨੂੰ ਹੁੰਦੇ ਚੱਲਦੇ ਕਿੰਨੀ ਕਿੰਨੀ ਵੱਡੀ ਘਟਨਾ ਪਾਪਦੀ ਸੀ ਬਹੁਤ ਵੱਡੀ ਘਟਨਾ ਬਹੁਤ ਵੱਡੀ ਹੈ ਮੈਂ ਇਥੇ ਆ ਰਿਹਾ ਸੀ ਜਾ ਤੇ ਮੈਨੂੰ ਪਤਾ ਲੱਗਾ ਨੂੰ ਇਕੱਠੇ ਹੋਏ ਦੇ ਨੇ ਮਰ ਉੱਤਰ ਕੇ ਦੇਖਿਆ ਇਹ ਰਾਤ ਬਹੁਤਾਂ ਕਰਦੇ ਪਰਟੀ ਚ ਜਾ ਰਹੇ ਸੀ ਜਿਹੜੀ ਦੋ ਲੜਕੇ ਨੇ ਕੋਈ ਕਹਿ ਰਹੇ ਨੇ ਕਿ ਸ਼ਾਇਦ ਰਾਤ ਕੀ ਕੂਪ ਦਾ ਇੱਕ ਸ਼ਰਦ ਪੁਕਾਰ ਰੋਦਾ ਨਾਲ ਇੱਕ ਦੀ ਮਦਰ ਹੈ ਕਿੰਨ ਜਾਣਾ ਜਿਹੜੀ ਜਿਹੜਾ ਤੇ ਹੋਇਆ ਫਿਰ ਇਹ ਜਿਹੜਾ ਐਕਸੀਡੈਂਟ ਹੋਇਆ ਵਾ ਟਰਾਲਾ ਜਿਹੜਾ ਸਾਈਡ ਤੇ ਚਲ ਗਿਆ ਆਇਆ ਵਾ ਕਿ ਤਾਇਰ ਪਾਟਾ ਸੀ ਜਾਂ दारू-ਦੂਰੂ ਪੀਤੀ ਹੋਰ ਨਾ ਜੀ ਸੋ ਆਪਣੀ ਤਕਨੀਕ ਕਰ ਰਹੀ ਹੈ ਐਕਚੁਅਲੀ ਤੇ ਉਹ ਸਾਈਡ ਤੋਂ ਜਾਂਦਾ ਜਾਂਦਾ ਬੈਕ ਸਾਈਡ ਤੇ ਆ ਗਈ ਠੀਕ ਹੈ ਜੋ ਜੋ ਦੋਸਤ ਕਹਿੰਦਾਂ ਸਹੀਏ ਕਿ ਟਰਾਲਾ ਸਿੱਧਾ ਜਾਂਦਾ ਜਾਂਦਾ ਯੱਕ ਦਾ ਵੀ ਬੈਕ ਹੋ ਗਿਆ ਕੀ ਲੱਗਦਾ ਵੀ ਹੈਵੀ ਲੋਡ ਓਨ ਕਰਕੇ ਚੜਿਆ ਨਹੀਂ ਪੁੱਲ ਤੇ ਉਨੇ ਦਾ ਇਸ ਜੜੀਏ ਆਪਣਾ ਟੈਕਨੀਕਲੀ ਤਹਿਕੀਕਤ ਕਰਕੇ ਦੱਸੇਗੀ ਮੈਂ ਤੇ ਪਿਛਾਰੇ ਦੇਖਿਆ ਕਿ ਜੇ ਕੋਈ ਇੰਜਰਡ ਹੈ ਤੇ ਉਹਨੂੰ ਨਾਲ ਲੈ ਕੇ ਉਠਾ ਕੇ ਤੇ ਹਸਪੀਟਲ ਐਡਮਿਟ ਕਰਾਈਏ ਬਟ ਅ ਬੜੀ ਬਡੀ ਦੁਰਘਟਨਾ ਹੋ ਗਈ ਹੈ ਕਿੰਨਾ ਦੀ ਜਿੱਦਤ ਹੋ ਸਰ ਇੱਕੋ ਪਰਿਵਾਰ ਦੇ ਕਿਸੇ ਤਿੰਨੋ ਲੱਗ ਰਿਹਾ ਹੈ ਕਿ ਦੋ ਦੋਸਤ ਸੀਗੇ ਇੱਕ ਦੋਸਤ ਹੀ ਬਗੜਾ ਠੀਕ ਹੈ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ ਉਹ ਹਾਂ ਕਿੱਥੇ ਜਾ ਰਹੇ ਸੀ ਇਹ ਸ਼ਾਇਦ ਕਿ ਪੰਕਚਰ ਤੇ ਜਾ ਰਹੇ ਸੀ ਜਾਂ ਕਿਤੇ ਤੇ ਉਹ ਲੋਕਾਂ ਦੀ ਫੈਮਿਲੀ ਆ ਇਹਨਾਂ ਦੇ ਕੋਈ ਦੋਸਤ ਦੋ ਆਏ ਆ ਦੋ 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 ਦੱਸ ਰਹੇ ਆ ਸਰ ਡਰਾਈਵਰ ਨੇ ਕਾਬੂ ਕਰ ਲਿਆ ਗਿਆ ਹਾਂਜੀ ਹਾਂਜੀ ਡਰਾਈਵਰ ਮੈਂ ਇੰਸਪੈਕਟਰ ਸਾਹਿਬ ਨੂੰ ਪੁੱਛਿਆ ਡਰਾਈਵਰ ਜਿਹੜਾ ਉਹਨਾਂ ਦੀ ਕਸਟਡੀ ਚ ਠੀਕ ਹੈ ਠੀਕ ਹੈ ਜੀ ਸਰ ਜਿਹੜਾ ਇਹ ਐਕਸੀਡੈਂਟ ਹੋਇਆ ਕਿਹੜੀ ਜਗ੍ਹਾ ਤੇ ਹੋਇਆ ਤੇ ਜੀ ਮਸਾਲਾ ਪੁਲ ਤੋਂ ਉੱਤੇ ਖੜੇ ਇੱਕ ਟਰਾਟਰੀ ਕਲਾਸੀ ਉਹਦੇ ਉੱਤੇ ਡਾਟਰ ਲੱਦੇ ਪਏ ਨੇ ਜਿਹੜੇ ਹਰੇਲਾ ਦੇ ਵਿਚਾਲੇ ਉਹ ਮਨ ਵਾਲੀ ਸਾਈਡ ਤੋਂ ਕਮਟਾਲੇ ਨੂੰ ਜਾ ਰਿਹਾ ਸੀ ਉਹ ਕੋਈ ਕਿਤੇ ਕਿਸੇ ਕਾਰਨ ਜਾਂ ਕੀ ਹੋਇਆ ਵਾ ਜਾਂ ਡਰਾਈਵਰ ਦੀ ਕੀ ਕੀ ਗਲਤੀ ਆ ਉਹ ਫਿਰ ਪਿੱਛੇ ਬੈਕਅਪ ਜਦੋਂ ਉਹ ਬੈਕਅਪ ਕਰ ਦਿੱਤਾ ਤੇ ਇਹ ਮੋਟਰਸਾਈਕਲ ਵਾਲੇ ਤਿੰਨ ਜਾਣੇ ਦੋ ਜਣ ਸੇ ਕਨੇੜੀ ਉਹਦੇ ਪਿੱਛੇ ਪਿੱਛੇ ਜਾ ਰਹੇ ਸੀ ਤੇ ਉਹ ਟਰਾਲਾ ਜਿਹੜਾ ਵਾ ਇਹਨਾਂ ਦੇ ਤੰਨਾਂ ਦੇ ਉੱਤੋਂ ਦੀ ਲੰਘ ਗਿਆ ਮੌਕੇ ਤੇ ਤਨਰੀ ਮੌਜੂਦ ਸੀ ਸਰ ਇੱਕੋ ਪਰਿਵਾਰ ਦੇ ਹੈਗੇ ਸੀ ਇਹ ਇਹ ਚਲਾਕ ਕਰਦੇ ਜੇ ਅਸੀਂ ਮੌਕੇ ਤੇ ਆਏ ਹਾਂ ਪਰਿਵਾਰ ਦੇ ਮੈਂਬਰ ਆਉਂਦੇ ਨੇ ਕਿਸ ਸੰਗਤ ਸਰ ਤਿੰਨ ਲੋਕ ਕਾਦੇ ਉੱਤੇ ਸਵਾਰ ਹੈਗੇ ਸੀ ਇਹ ਮੋਟਰਸਾਈਕਲ ਤੇ ਸਵਾਰ ਸਰ ਕਿਹੜੀ ਜਗ੍ਹਾ ਉੱਤੇ ਰਹਿਣ ਵਾਲੇ ਕੁਝ ਪਤਾ ਲੱਗਦਾ ਕੋਈ ਨਹੀਂ ਪਤਾ ਜੀ ਯਾਨੀ ਆਉਂਦੇ ਵਾਸਤੇ ਸਰ ਡਰਾਈਵਰ ਡਰਾਈਵਰ ਨੂੰ ਸਾਡੇ ਕੋਲ ਕਬਜ਼ੇ ਤੇ ਅਸੀਂ ਕਾਬੂ ਪਾ ਲਿਆ ਸਰ ਉਹਦੇ ਵੱਲੋਂ ਕੁਝ ਕਿਹਾ ਗਿਆ ਨਹੀਂ ਜੀ ਜੀ ਕੁਝ ਨਹੀਂ ਕਿਹਾ ਗਿਆ ਸਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਈਗੀ ਸਖਤ ਕਾਰਵਾਈ ਕੀਤੀ ਜਾਏਗੀ ਡਰਾਈਵਰ ਦੀ ਗਲਤੀ ਹੈ ਜੋ ਗਲਤੀ ਕਰਦੇ ਕੀਤੇ ਤੇ ਸਰ ਦਾ ਉਹ ਤੁਹਾਨੂੰ ਦਿਖਾਉਗੀ ਸਖਤ ਕਾਰਵਾਈ ਕੀਤੀ ਜਾਏਗੀ ਕੋਈ ਸ਼ਰਾਬ ਵਗੈਰਾ ਉਹ ਮੌਕੇ ਤੇ ਲੈ ਕੇ ਗਏ ਉਹ ਚੈੱਕ ਕਰਾਂਗੇ ਸਰ ਇਹ ਮਾਲ ਕਿਥੋਂ ਲੋਡ ਕਰਕੇ ਲਿਆ ਰਿਆ ਸੀ ਇਹ ਤਫਤੀਸ਼ਾ ਵਿਸ਼ਾ ਜੀ ਅਸੀਂ ਇਹਦੇ ਪੁਸ਼ਟੀਸ਼ ਨਹੀਂ ਹੁਣ ਪੂਰੀ ਕੀਤੀ ਪਹਿਲਾਂ ਡੱਡ ਬੂਟੀਆਂ ਸਾਡੀਆਂ ਨੇ ਇਹਨੂੰ ਪਹਿਲਾਂ ਸਾਹਬ ਜੀ ਨੂੰ ਵਾਚ ਪੁੱਛਤਾ ਸੀ ਠੀਕ ਹੈ